ਇਹ ਜਿਹੜਾ ਲੰਗਰ ਹੈ ਸ੍ਰੀ ਸ਼ਿਨਮਸਤਕਾ ਸੇਵਾਦਾਰ ਜੋ ਬਟਾਲਾ ਕਮੇਟੀ ਹੈ ਇਹ ਲਗਭਗ 88 88 ਸਾਲ ਹੋ ਗਏ ਹੈ ਇਹਨਾਂ ਨੂੰ ਉੱਥੇ ਲੰਗਰ ਲੈ ਕੇ ਜਾਂਦੇ ਨੂੰ ਔਰ ਕਈ ਪੀੜ੍hiyan ਜੜੀਆਂ ਨੇ ਮਨ ਲੋ ਬਦਲ ਗਈਆਂ ਮਨ ਲੋ ਕਿ ਨਾਲ ਕੋਈ ਦਾਦਾ ਜੀ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਬੱਚੇ ਉਹਨਾਂ ਦੇ ਬੱਚੇ ਹੁਣ ਗਾਂ ਇਹਨਾਂ ਦੇ ਵੀ ਬੱਚੇ ਸਾਰਿਆਂ ਦੇ ਪਰਿਵਾਰ ਪੀੜੀਦਰ ਪੀੜੀ ਇਹ ਲੰਗਰ ਜਿਹੜਾ ਚੱਲ ਰਿਹਾ ਲਗਭਗ ਕਿਹਾ ਜੇ 88 ਸਾਲ ਦਾ ਮਤਲਬ ਹੈ ਕਿ ਸਦੀ ਦੇ ਲਗਭਗ ਜਿਹੜਾ ਵਾਕ ਸਮੇਂ ਹੋ ਗਿਆ ਕਿ ਜਿਹੜਾ ਲੰਗਰ ਲੈ ਕੇ ਉੱਥੇ ਜਾ ਰਹੇ ਨੇ ਔਰ ਮਹਾਮਾਈ ਦੀ ਕਿਰਪਾ ਰਹੀ ਆ ਲੰਗਰ ਦੇ ਅੰਦਰ ਵੀ ਔਰ ਪਰਮਾਤਮਾ ਦੇ ਨਾਲ ਦੇ ਸਾਥ ਦੇ ਅੰਦਰ ਵੀ ਸਾਰਾ ਜਿਹੜਾ ਔਰ ਲੰਗਰ ਚ ਵੀ ਵਧਦਾ ਰਿਹਾ ਮਹਾਮਾਈ ਨੇ ਲੰਗਰ ਵੀ ਵਧਾਉਂਦੇ ਰਹੀ ਔਰ ਉਹਨਾਂ ਦਾ ਸਾਥ ਜਿਹੜਾ ਉਹ ਵੀ ਵਧਾਉਂਦੇ ਰਹੀ ਮਹਾਮਾਈ ਔਰ ਲੰਗਰ ਦਿਨ ਦੁਗਣੀ ਰਾਤ ਚੁਗਣੀ ਆਪਣੇ ਵਧੀਆ ਤਰੀਕੇ ਨਾਲ ਜਿਹੜਾ ਲੰਗਰ ਆ ਉਹ ਹਰ ਸਾਲ ਜਿਹੜਾ ਉੱਥੇ ਲੱਗਦਾ 88 ਲੰਗਰ ਆਜੀ ਕਿੰਨੇ ਦਿਨ ਚੱਲੇਗਾ ਇਹ 11 ਦਿਨ ਲੰਗਰ ਚੱਲੇਗਾ ਜੀ ਔਰ 11 ਦਿਨ ਮਹਾਮਾਈ ਦੀ ਕਿਰਪਾ ਨਾਲ ਪੂਰਾ ਮਨ ਲਗਾਤਾਰ ਜਿਹੜਾ ਵਾ ਕੰਟੀਨਿਊ ਜਿਹੜਾ ਵਾ ਲੰਗਰ ਚੱਲਦਾ ਕੋਈ ਵੀ ਇਹ ਨਹੀਂ ਗਾ ਕਿ ਕੋਈ ਬੰਦ ਕੋਈ ਸ਼ਰਧਾਲੂ ਜਿਹੜੇ ਅਲੱਗ-ਅਲੱਗ ਸਥਾਨਾਂ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਸ਼ਹਿਰਾਂ ਤੋਂ ਅਲੱਗ-ਅਲੱਗ ਦੇਸ਼ਾਂ ਤੋਂ ਵੀ ਲੋਕ ਜਿਹੜੇ ਆ ਇਸ ਜਗ੍ਹਾ ਤੇ ਆਂਦੇ ਆ ਔਰ ਲੰਗਰ ਦਾ ਲਗਾਉਣ ਦਾ ਮਤਲਬ ਲੰਗਰ ਲਗਾਉਣ ਦੇ ਔਰ ਦੇਖਣਾ ਕਿਸੇ ਨੂੰ ਲੰਗਰ ਲਗਾਉਣਾ ਔਰ ਲੰਗਰ ਦੇ ਅੰਦਰ ਜਾ ਕੇ ਦੇਖਣਾ ਕਿੰਨਾ ਸਮੇਂ ਪਰਵਾੜ ਦਾ ਹਰ ਕੋ ਛੱਡ ਕੇ ਜਿਹੜਾ ਵਾ ਉਹ ਸਮੇਂ ਦੇਣਾ ਬੰਦਾ ਕਿੰਨੀ ਦੇਰ ਪਹਿਲਾਂ ਕਿੰਨੇ ਮਹੀਨੇ ਪਹਿਲਾਂ ਲੰਗਰ ਦੀ ਤਿਆਰੀ ਕਰਨੀ ਉਹਦਾ ਸਮਾਨ ਲੈਣਾ ਉਹਦਾ ਰਾਸ਼ਨ ਲੈਣਾ ਉੱਥੇ ਜਾ ਕੇ ਫਿਰ ਜਗ੍ਹਾ ਤੇ ਜਾ ਕੇ ਸਾਰਾ ਸਮਾਨ ਬਣਾਉਣਾ ਔਰ ਬਹੁਤ ਵੱਡਾ ਇੱਕ ਸੇਵਾ ਦਾ ਕਾਰ ਹੈ ਜਿਹੜਾ ਮਹਾ ਮਾਇਆ ਨੇ ਬਖਸ਼ਿਆ ਹੋਇਆ ਔਰ ਲੰਗਰ ਜਿਹੜਾ ਵਾ ਉਹ ਬੇਕਾਰ ਨਾ ਜਾਏ ਖਰਾਬ ਨਾ ਹੋਏ ਉਸ ਚੀਜ਼ ਦਾ ਵੀ ਬੜਾ ਖਾਸ ਖ्याल ਰੱਖਿਆ ਜਾਂਦਾ ਸਾਫ ਸਫਾਈ ਦਾ ਵੀ ਉੱਥੇ ਬੜਾ ਖਾਸ ਖ्याल ਰੱਖਿਆ ਜਾਂਦਾ ਆਣਾ ਵੱਲੋਂ ਔਰ ਉਹਦੇ ਨਾਲ ਨਾਲ ਜਿਹੜੇ ਸ਼ਰਧਾਲੂ ਉੱਥੇ ਆ ਰਹੇ ਨੇ ਜਿਹੜੇ ਕਈ ਲੋਕ ਐਸੇ ਆ ਰਹੇ ਜਿਨ੍ਹਾਂ ਨੂੰ ਮਤਲਬ ਉੱਥੇ ਆ ਕੇ ਖਾਣਾ ਦੀ ਕੋਈ ਸਹੀ ਉੱਤੇ ਹਰ ਤਰ੍ਹਾਂ ਦਾ ਚਾਹੇ ਉਹ ਅ ਸਵੇਰ ਦਾ ਦੁਪਹਿਰ ਦਾ ਰਾਤ ਦਾ ਦੁੱਧ ਦਾ ਬੱਚੇ ਵਾਸਤੇ ਕੋਈ ਸਮਾਨ ਚਾਹੀਦਾ ਕਿਸੇ ਤਰ੍ਹਾਂ ਦੀ ਵੀ ਉਸ ਲੰਗਰ 'ਚ ਕੋਈ ਆ ਜਿਹੜੀ ਉਹ ਚੀਜ਼ ਆਈ ਉਹ ਲੰਗਰ 'ਚ ਮਿਲਦੀ ਆ ਔਰ ਮਹਾਮਈ ਇਸ ਲੰਗਰ ਨੂੰ ਗਾਂਦ ਹਿੰਦੂਗਨੀ ਜਾ ਚਾਚੂਣਾਂ ਹੋਰ ਵਿਧਾਏ ਔਰ ਜਿੱਥੇ ਅੱਜ 88 ਸਾਲ ਹੋਇਆ ਔਰ ਗਾਂ ਇਹਨਾਂ ਦੀ ਆਣ ਵਾਲੀ ਪੀੜੀਆਂ ਵੀ ਇਸ ਤਰ੍ਹਾਂ ਲਗਾਤਾਰ 100 ਸਵਾ 100 ਸਾਲ ਬਾਅਦ ਵੀ ਅਸੀਂ ਇਸ ਤਰ੍ਹਾਂ ਹੀ ਸਾਡੇ ਬੱਚੇ ਖੜੇ ਹੋ ਗਏ ਜਿਹੜਾ ਉਹ ਲੰਗਰ ਜਿਹੜਾ ਰਵਾਨਾ ਕਰਦੇ ਦੱਸੋ ਇਹ ਲੰਗਰ ਕਿਹੜੀ ਜਗ੍ਹਾ ਤੋਂ ਥੱਲੇ ਆਉਂਦਾ ਸ਼੍ਰੀ ਲੰਗਰ ਜਿਹੜਾ ਪਰਵਈ ਦੇ ਮੋੜ ਤੇ 1.5 ਕਿਲੋਮੀਟਰ ਅੱਗੇ 1.5 ਕਿਲੋਮੀਟਰ ਅੱਗੇ ਵਿਲੇਜ ਰਈ ਹੈ 메ਨ ਸੜਕ ਤੇ ਜਿੱਥੋਂ ਯਾਤਰਾ ਜਾਂਦੀ ਹੈ ਸਤੋਂ ਲੋਗ ਸ਼ਰਧਾਲੂ ਲੰਘਦੇ ਆ 메ਨ ਰੋਡ ਤੇ ਲੱਗਦਾ ਪਰਵਈ ਤੋਂ ਜੇ ਅੰਦਰ ਜਾਣੇ ਆ 1.5 ਕਿਲੋਮੀਟਰ ਉੱਥੇ ਲੱਗਦਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਲੋਕਾਂ ਨੂੰ ਇੱਕ ਅਪੀਲ ਕਰਾਂਗੇ ਕਿ ਸਾਡੇ ਉੱਥੇ ਲੰਗਰ ਤੇ ਜ਼ਰੂਰ ਰੁੱਕ ਕੇ ਜਾਣ ਔਰ ਮਹਾ ਮਾਈ ਦਾੜਾ ਪ੍ਰਸ਼ਾਦ ਬਣਾਇਆ ਉਹਨੂੰ ਜ਼ਰੂਰ ਗ੍ਰੈਂਡ ਕਰਨ ਚਿਕਾਰਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮਹਾ ਚਿੰਤਪੁਰਨੀ ਦਾ ਆਪਾਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਸ ਜਿਨ੍ਹਾਂ ਨੇ ਸਾਨੂੰ ਸਾਡੀ ਸਭਾ ਨੂੰ ਛਿੰਮਸਤੀ ਕਾ ਸੇਵਾ ਦਲ ਨੂੰ ਅੱਜ 99 ਸਾਲ ਹੋ ਗਏ ਹੈ ਸੇਵਾ ਬਖਸ਼ੀ ਇਹ ਉਹਨਾਂ ਦਾ ਆਸ਼ੀਰਵਾਦ ਹੈ ਜੋ ਕਿ ਅੱਜ ਵੀ ਸਾਨੂੰ ਮਾਂ ਆਸ਼ੀਰਵਾਦ ਦੇ ਰਹੇ ਨੇ ਅੱਜ ਬਟਾਲੇ ਤੋਂ ਇਹ ਲੰਗਰ ਚਿੰਤਪੁਰ ਨੇਜ਼ਾਮ ਦੇ ਵਿੱਚ ਜਾ ਰਿਹਾ ਤੁਹਾਨੂੰ ਦੱਸ ਦਈਏ ਕਿ ਸਾਵਣ ਦੀ ਅਸ਼ਟਮੀ ਦਾ ਬਹੁਤ ਮਹੱਤਵ ਹੈ ਉਸ ਦਿਨ ਮੰਨਿਆ ਜਾਂਦਾ ਹੈ ਕਿ ਮਾਂ ਕੋਲ ਕਿਉਂਕਿ ਮਾਂ ਛਿੰਮਸਤੀ ਦਾ ਸਭ ਤੋਂ लाडली ਭੈਣ ਮੰਨੀ ਗਈ ਹੈ ਤੇ ਉਹਦੇ ਕੋਲ ਹੀ ਸਾਰੀਆਂ ਦੇਵੀਆਂ ਇਕੱਠੀਆਂ ਹੁੰਦੀਆਂ ਹਨ ਇਸ ਉਪਲਖਸ਼ ਬਹੁਤ ਹੀ ਵੱਡੇ ਪੱਦਰ ਦੇ ਉੱਤੇ ਮੇਲਾ ਲੱਗਦਾ ਹੈ ਜਿਸ ਦੇ ਵਿੱਚ ਲੱਖਾਂ ਦੀ ਤਦਾਦ ਦੇ ਵਿੱਚ ਉੱਥੇ ਦੁਨੀਆ ਪਹੁੰਚਦੀ ਹੈ ਇਸ ਕਰਕੇ ਮਾਂ ਨੇ ਛਿੰਮਸਤੀ ਦਾ ਸੇਵਾਦਲ ਨੂੰ ਇਹ ਸੇਵਾ ਬਖਸ਼ੀ ਹੈ ਜੋ ਕਿ ਅੱਜ ਲਗਭਗ 99 ਸਾਲ ਹੋ ਗਏ ਆ 88 ਮਾ ਲੰਗਰ ਹੈ 1 ਸਾਲ ਦਾ ਇਹ ਵਿੱਚ ਗੈਪ ਪਿਆ ਸੀਗਾ ਕਰੋਨਾ ਕਾਲ ਦੇ ਕਰਕੇ ਨਹੀਂ ਤੇ ਹਰ ਸਾਲ ਇਹ ਲੰਗਰ ਬਟਾਲੇ ਤੋਂ ਚਨਮਸਤੀ ਦਾ ਧਾਮ ਤੇ ਵਿੱਚ ਜਾ ਕੇ ਲੱਗ ਰਿਹਾ ਤੇ ਲੋਕਾਂ ਦੀ ਸੇਵਾ ਕਰ ਰਿਹਾ ਇਹ ਲੰਗਰ ਲੋਕਾਂ ਦਾ ਹੈ ਲੋਕਾਂ ਦੀ ਸੇਵਾ ਦੇ ਨਾਲ ਲੋਕਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਤੇ ਇਸ ਕਰਕੇ ਬਹੁਤ ਹੀ ਸ਼ੁਕਰੀਆ ਕਰਦੇ ਹਾਂ ਲੋਕਾਂ ਦਾ ਜਿਹੜਾ ਬਹੁਤ ਹੀ ਵੱਧ ਚੜ ਕੇ ਇਸ ਸਭਾ ਨੂੰ ਸਹਿਯੋਗ ਦਿੰਦੇ ਨੇ ਜੇ ਗੱਲ ਕਰੀਏ ਤੇ ਆਪਣੇ ਬਜ਼ੁਰਗਾਂ ਨੇ ਉਹਨਾਂ ਨੇ ਵੀ ਉਸ ਟਾਈਮ ਤੇ ਇਸ ਲੰਗਰ ਦੀ ਸ਼ੁਰੂਆਤ ਕੀਤੀ ਸੀ ਜਦੋਂ ਕਿ ਕੋਈ ਵੀ ਕਾਰਾ ਨਹੀਂ ਸੀ ਹੁੰਦੀਆਂ ਕੋਈ ਵੀ ਖਾਸ ਸਾਧਨ ਨਹੀਂ ਸੀ ਉਹ ਬੈਲ ਗਾੜੀਆਂ ਦੇ ਉੱਤੇ ਲੈ ਕੇ ਸਾਰੀ ਰਸਤ ਉੱਥੇ ਜਾ ਕੇ ਬਹੁਤ ਹੀ ਮਿਹਨਤ ਦੇ ਨਾਲ ਲੰਗਰ ਸੰਗਤ ਨੂੰ ਪਰੋਸਦੇ ਸਨ ਅੱਜ ਵੀ ਮਹਾਮਈ ਨੇ ਬਹੁਤ ਸਾਧਨ ਦੇ ਦਿੱਤੇ ਪਰ ਸੇਵਾ ਭਾਵਨਾ ਉਹੀ ਹੈ ਇਸ ਕਰਕੇ ਮਾ ਦਾ ਮਾਦੇ ਚਰਨਾ ਦੇ ਵਿੱਚ ਮੱਥਾ ਟੇਕ ਕੇ ਬਹੁਤ ਉਹਨਾਂ ਦਾ ਸ਼ੁਕਰੀਆ ਕਰੀਦਾ ਜਿਨ੍ਹਾਂ ਨੇ ਅੱਜ ਵੀ ਸਾਨੂੰ ਇਹ ਸੇਵਾ ਬਖਸ਼ੀ ਹੈ ਪਹਿਲਾਂ ਸਾਡੇ ਪਿਤਾ ਜੀ ਮੰਤਪੂਲੇਸ਼ਾ ਜੀ ਸਾਡੇ ਆਪਣਾ ਜੀਤੀਸ਼ਾ ਜੀ ਹਾਂਡਾ ਜੀ ਸਾਨੀ ਸਾਹਿਬ ਇਸਾਰੇ ਇਸ ਸਭਾ ਦੇ ਵਿੱਚ ਰਹਿ ਕੇ ਲੋਕਾਂ ਦੀ ਬਹੁਤ ਸੇਵਾ ਕਰਦੇ ਰਹੇ ਨੇ ਉਹੋ ਹੀ ਸੇਵਾ ਅੱਗੋਂ ਸਾਨੂੰ ਬਖਸ਼ੀ ਹੈ ਅੱਗੋਂ ਮਾਈ ਦੇ ਅੱਗੇ ਉਹ ਹੀ ਅਰਦਾਸ ਕਰਦੇ ਆ ਕਿ ਇਦਾਂ ਹੀ ਸੇਵਾ ਬਖਸ਼ਦੇ ਰਹਿਣ ਇਦਾਂ ਹੀ ਸੇਵਾ ਕਰਦੇ ਰਹੀਏ ਜੈ ਮਾਤਾ ਦੀ ਜੈ ਸ਼ੰਕਰ ਦੀ ਏ ਮਾਂ ਚੰਦਬੋਨੀ दरबार 88वां लंगर ਜਿਹੜਾ ਪ੍ਰਚੀਨ ਸਮੇਂ ਤੋਂ ਸਾਡੇ ਮਾਨਯੋਗ ਸਾਰੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ ਲਗਭਗ ਜੇ ਜੇ ਜੀਤੀਸ਼ਾ ਜੀ ਮੰਤ ਭੋਲੇਸ਼ਾ ਜੀ ਸਾਨੀ ਸਾਹਿਬ ਔਰ ਵਿਦਿਆ ਸਾਗਰ ਹੰਡਾ ਜੀ ਹੋਰ ਬਹੁਤ ਸਾਰੇ ਟਰਸ ਦੇ ਜਿਹੜੇ ਪ੍ਰਚੀਨ ਮੈਂਬਰ ਸੀ ਇਹ ਉਹਨਾਂ ਦੁਆਰਾ ਸ਼ੁਰੂ ਹੋਇਆ। ਅਰੇ ਮਾ ਚੰਦ ਬੋਨੀ ਦਾ ਦਰਬਾਰ ਹਰ ਸਾਲ ਜਿਹੜਾ ਲੰਗਰ 10 ਦਿਨ ਲਈ ਦਸਵੀਂ ਤੱਕ ਲੱਗਦਾ। ਔਰ ਕਿਉਂਕਿ ਅੱਜ 5 ਤਰੀਕ ਨੂੰ ਮਾਂ ਦੇ ਸ਼ਾਵਨ ਮਾਂ ਦੇ ਅਪਲਖਸ਼ ਦੇ ਉੱਤੇ ਜਿਹੜੀ ਮਾਂ ਸਦੀ ਦੇ ਸਰੂਪ ਚ ਉਹਦੇ ਅੰਗ ਦੇ ਰੂਪ ਚ ਇੱਥੇ ਬਰਾਜਮਾਨ ਹੈ। ਉਸ ਦਾ ਪਨਾਰਾ ਜਿਹੜਾ ਮੇਲਾ ਜਿਹੜਾ ਹੈ ਮਾਂ ਰਾਜ ਚੰਤਪੋਨੀ ਦਾ ਦਰਸ਼ਨਾ ਹੇ ਤੂੰ ਸਾਰੇ ਲਗਭਗ ਹਿੰਦੁਸਤਾਨ ਜੋ ਨਹੀਂ ਬਾਹਰੋਂ ਵੀ ਦੁਨੀਆ ਆ ਕੇ ਮਹਾਮਾਈ ਦੇ ਜਾਂਦੀ ਹੈ ਔਰ ਮੈਂ ਮਹਿਸੂਸ ਕਰਦਾ ਔਰ ਗਰਵ ਨਾ ਕਰ ਸਕਣਾ ਕਿ ਜਿਹੜਾ ਨੇ ਮਾਂ ਨੂੰ ਮੰਨਿਆ ਉਸ ਦਰਬਾਰ ਤੋਂ ਸਭ ਕੁਝ ਪਾਇਆ ਔਰ ਮਾਂ ਨੇ ਕਦੀ ਕਿਸੇ ਨੂੰ ਨਰਾਸ਼ ਨਹੀਂ ਕੀਤਾ ਜਿਸ ਤਰ੍ਹਾਂ ਮਾਂ ਕਾਲੀ ਦਵਾਰੇ ਨੇ ਵਟਾਲੇ ਦੇ ਅੰਦਰ ਪ੍ਰਚੀਨ ਮੰਦਰ ਨੇ ਕਦੀ ਮਾਤਾ ਨੇ ਨਰਾਸ਼ ਨਹੀਂ ਕੀਤਾ ਔਰ ਸ਼ੇਭ ਭੋਲੇनाथ ਦੀ ਭੂਮੀ ਅਚਲેશ્વਰ ਧਾਮ ਨੇ ਵੀ ਹਮੇਸ਼ਾ ਸਾਰੇ ਸ਼ਹਿਰ ਨੂੰ ਬੜਾ ਸੁੱਖ ਦਿੰਦਾ ਹੈ ਔਰ ਲੋਕੋਤੇ ਵੀ ਮਰਦਾ ਪੂਰੀਆਂ ਕਰਦੇ ਨੇ ਔਰ ਇਹ ਲੰਗਰ ਅਜ ਫੇਰ ਜਿਹੜੇ ਆਪਣੇ महंत ਅਮੇਸ਼ਾ ਜੀ ਭੋਲੇ ਸ਼ਾਹ ਜੀ ਦੇ بیٹے ਜਿਹੜੇ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਪਰਤੀਨ ਉਹ ਟਰਸ ਦੇ ਸੇਵਾ ਇਸ ਦੇ ਲੰਗਰ ਦੇ ਸੇਵਾ ਕਰਦੇ ਰਹੇ ਨੇ ਔਰ ਜਗਦੀਸ਼ ਰਾਜ ਸਾਨੀ ਜੀ ਨੇ ਵੀ ਲੰਮਾ ਸਮਾਂ ਸੇਵਾ ਕੀਤੀ ਹੈ ਇਹ ਲੰਗਰ ਜਿਹੜਾ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਬਟਾਲੇ ਦੇ ਸੁੱਖ ਵਾਸਤੇ ਸ਼ਾਂਤੀ ਵਾਸਤੇ ਸਮਰiddhi ਵਾਸਤੇ ਮੰਤਮੇ ਸ਼ਾਹ ਜੀ ਔਰ ਸ਼ਿਵ ਸ਼ਾਨਨ ਜੀ ਹਾਂਜੂ ਹਾਂਡਾ ਜੀ ਵਿਪਨ ਦੀ ਔਰ ਅਸ਼wini ਮਲਹੋਤਰਾ ਜੀ ਨਰੇਸ਼ ਜੀ ਬਰਮਾ ਔਰ ਵੀ ਸਾਰੇ ਜਿਹੜੇ ਬਹੁਤ ਸਾਰੇ ਸਾਥੀ ਨੇ ਮਿਨੇਜੀ ਔਰ ਹਣੀ ਮਿਤਲ ਜੀ ਜਿਹੜੇ ਕੋਈ ਨਾ ਰਕੇਸ਼ ਕੇਸ਼ਾ ਜੀ ਔਰ ਬੱਚੇ ਵੀ ਆਏ ਨੇ ਘਰਾਂ ਚੋਂ ਸਾਡੇ ਰਾਮਦਾਸ ਮਲੋਤਰਾ ਜੀ ਦੇ ਅੰਸ਼ੋਂ ਆਂਡਾ ਜੀ ਦੇ ਇਹ ਸਭ ਮਾਂ ਦੇ ਅਸ਼ੀਰਵਾਦ ਦੇ ਨਾਲ ਹੀ ਅਸੀਂ ਕਰਬਾਨੇ ਆ ਔਰ ਮੈਂ ਇਸ ਮਹਿਸੂਸ ਕਰਦਾ ਹਾਂ ਕਿ ਜਿਹੜਾ ਮਾਂ ਚੰਦਪੁਨੀ ਦਾ ਦਰਬਾਰ ਹੈ ਬੜੇ ਲੰਬੇ ਸਮੇਂ ਤੋਂ ਜਾਣ ਦਾ ਮੌਕਾ ਮਿਲਿਆ ਔਰ ਮੈਂ ਖੁਦ ਇਸ ਗੱਲ ਦਾ ਗਵਾਹ ਆ ਪਰ ਦਖ ਕਿ ਜੋ ਮਹਾਮਈ ਤੋਂ ਮੰਗਿਆ ਮਿਲਿਆ ਔਰ ਹਮੇਸ਼ਾ ਮਾਦਾ ਬਟਾਲੇ ਤੇ ਮਿਹਰ ਪਰਿਆ ਹੱਥ ਸਾਰੇ ਬਣਿਆ ਰਹੇ ਪੰਜਾਬ ਤੇ ਬਣਿਆ ਰਹੇ ਪੰਜਾਬ ਦੇ ਅੰਦਰ ਖੁਸ਼ਹਾਲੀ ਆਏ ਪੰਜਾਬ ਸੁੱਖ ਮਈ ਹੋਵੇ ਸੁੱਖ ਸ਼ਾਂਤੀ ਹੋਵੇ ਇਸ ਦੀ ਦੁਆ ਕਾਮਨਾ ਕਰਦਿਆਂ ਹੋਇਆ ਤੁਹਾਡੇ ਪ੍ਰਭੂ ਮਹਾਮਈ ਦੇ ਜੰਗਾਰੇ ਦੇ ਨਾਲ ਅੱਜ ਕਹੀਏ ਜੰਕਾਰ ਮਾਚੰਦ ਬੋਰਨੀ ਦਾ ਬੋਲ ਸਾਚੇ ਦਰਬਾਰ ਕੀ ਜੈ ਜੰਕਾਰ ਮਹਾਕਾਲੀ ਦਵਾਰੇ ਦਾ ਬੋਲ ਸਾਚੇ ਦਰਬਾਰ ਕੀ ਜੈ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼